All India Student Federation, ਮਨਰੇਗਾ Union ਅਤੇ ਹੋਰ ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਬਣੇਗਾ ਰੋਜ਼ਗਾਰ ਪ੍ਰਾਪਤੀ ਕਾਨੂੰਨ ਦੇ ਤਹਿਤ ਮੰਗ ਪੱਤਰ ਦਿੱਤਾ ਗਿਆ ਅਤੇ ਮੰਗ ਕੀਤੀ ਗਈ ਕਿ ਸੰਸਦ ਵਿੱਚ ਇਹ ਕਾਨੂੰਨ ਪਾਸ ਹੋਵੇ ਤਾਂ ਜੋ ਬੇਰੁਜ਼ਗਾਰਾਂ ਨੂੰ ਰੋਜ਼ਗਾਰ ਮਿਲ ਸਕੇ ਅਤੇ ਆਉਣ ਵਾਲੀ ਪੜ੍ਹੀ ਲਿਖੀ ਪੀੜ੍ਹੀ ਨੌਕਰੀਆਂ ਪ੍ਰਾਪਤ ਕਰ ਸਕੇ। ਇੱਥੇ ਬੋਲਦੇ ਹੋਏ ਹੋਰ ਵੱਖ-ਵੱਖ ਆਗੂ ਅਤੇ ਸਟੂਡੈਂਟ ਯੂਨੀਅਨ ਦੇ ਆਗੂਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਜਿੰਦਾਬਾਦ, ਜਿੰਦਾਬਾਦ! ਮਨਰੇਗਾ ਕਾਨੂੰਨ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਮਨਰੇਗਾ ਕਾਨੂੰਨ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਭਗਤ ਸਿੰਘ ਦੇ ਨਾਂ ਤੇ ਨੌਜਵਾਨਾਂ ਦੇ ਲਈ ਰੁਜ਼ਗਾਰ ਦੀ ਗਰੰਟੀ ਕਰਦਾ ਕਾਨੂੰਨ ਪਾਸ ਕਰੋ, ਪਾਸ ਕਰੋ, ਪਾਸ ਕਰੋ। ਦੇਸ਼ ਦੀ ਪਾਰਲੀਮੈਂਟ 'ਚ ਮਨਰੇਗਾ ਕਾਨੂੰਨ ਪਾਸ ਕਰੋ, ਪਾਸ।
ਅਸੀਂ ਅਸੀਂ ਇਹ ਚਾਹੁੰਦੇ ਹਾਂ ਕਿ ਮਨਰੇਗਾ ਕਾਨੂੰਨ ਪਾਰਲੀਮੈਂਟ ਵਿੱਚ ਪਾਸ ਹੋਵੇ, ਜੋ ਕਿ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਘਰੇ ਘਰ ਬੈਠੇ ਹਨ, ਉਹਨਾਂ ਨੂੰ ਨੌਕਰੀ ਮਿਲੇ, ਜੋ ਕਿ ਆਪਣੇ ਹੱਥਾਂ ਪੈਰਾਂ 'ਤੇ ਖੜ੍ਹੇ ਹੋ ਕੇ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਨੂੰ ਸੰਭਾਲ ਸਕਣ ਅਤੇ ਬੁਰੇ ਰਸਤਿਆਂ ਤੋਂ ਹਟ ਜਾਣ, ਨਸ਼ਿਆਂ ਪੱਤਿਆਂ ਵੱਲ ਨਾ ਜਾਣ। ਨੌਜਵਾਨ ਮੁੰਡੇ ਕਈ ਹੈਗੇ ਨੇ ਜੋ ਨਸ਼ੇ ਕਰਦੇ ਨੇ, ਜਿਨ੍ਹਾਂ ਕੋਲ ਨੌਕਰੀ ਨਹੀਂ ਹੈਗੀ, ਜੋ ਕਿ ਬਹੁਤ ਹੀ ਨੁਕਸਾਨ ਕਰਦੇ ਨੇ, ਲੁੱਟ ਮਾਰ ਚੋਰੀਆਂ ਕਰਦੇ ਨੇ, ਡਕੈਤੀਆਂ ਕਰਦੇ ਨੇ, ਤਾਂ ਜੋ ਉਹਨਾਂ ਨੂੰ ਨੌਕਰੀ ਮਿਲੇ ਅਤੇ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਆਪ ਕਮਾਉਣ ਅਤੇ ਆਪ ਖਾਣ ਅਤੇ ਆਪਣੇ ਪਰਿਵਾਰ ਨੂੰ ਵੀ ਸੰਭਾਲ।
ਪੂਰੇ ਪੰਜਾਬ ਦੇ ਵਿੱਚ ਜਿਹੜਾ ਲਗਾਤਾਰ ਮਨਰੇਗਾ ਐਕਸ਼ਨ ਡੇ, ਤੀਜਾ ਜਿਹੜਾ ਮਨਰੇਗਾ ਐਕਸ਼ਨ ਡੇ ਅੱਜ ਕੀਤਾ ਜਾ ਰਿਹਾ। ਅਖੀਰਲੇ ਸ਼ੁੱਕਰਵਾਰ ਜਿਹੜਾ ਉਹ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਔਰ ਸਰਬ ਭਾਰਤ ਨੌਜਵਾਨ ਜਥੇਬੰਦੀਆਂ ਵੱਲੋਂ ਇਹ ਐਲਾਨ ਕੀਤਾ ਹੋਇਆ ਸੀ ਮਨਰੇਗਾ ਪ੍ਰਾਪਤੀ ਮੁਹਿੰਮ ਤਹਿਤ ਕਿ ਸਾਡੇ ਦੇਸ਼ ਦੀ ਜਿਹੜੀ ਹੈ ਉਹ ਨੌਜਵਾਨੀ ਜਿਹੜੀ ਉਹ ਬੇਰੁਜ਼ਗਾਰ ਹੈ। ਲਗਭਗ ਪੰਜਾਹ ਕਰੋੜ ਦੇ ਜਿਹੜੇ ਉਹ ਸਾਡੇ ਦੇਸ਼ ਦੇ ਵਿੱਚ ਗਿਣਤੀ ਜਿਹੜੀ ਬੇਰੁਜ਼ਗਾਰਾਂ ਦੀ ਹੈ, ਨੌਜਵਾਨਾਂ ਦੀ। ਸੋ ਅਸੀਂ ਉਸ ਤਹਿਤ ਜਿਹੜੀ ਉਹ ਮੰਗ ਕਰਦੇ ਹਾਂ ਕਿ ਇਹ ਜਵਾਨੀ, ਇਹ ਬਰੂਦ ਹੈ ਜਿਹੜਾ, ਜਿਹਨੂੰ ਭਗਤ ਸਿੰਘ ਨੇ ਕਿਹਾ ਸੀ ਕਿ ਇਹ ਬਰੂਦ ਜਵਾਨੀ ਹੈ, ਜੇ ਇਹਨੂੰ ਸਹੀ ਰਸਤੇ ਆਪਾਂ ਲਾ ਦਿਆਂਗੇ ਤਾਂ ਇਹ ਦੇਸ਼ ਦੀ ਤਰੱਕੀ ਦੇ ਵਿੱਚ ਵਾਧਾ ਕਰੇਗੀ, ਔਰ ਜੇ ਇਹ ਜਵਾਨੀ ਨੂੰ ਸਹੀ ਰਸਤੇ ਨਾ ਲਾਇਆ ਗਿਆ ਤਾਂ ਇਹ ਹੀ ਦੇਸ਼ ਦੀ ਜਿਹੜੀ ਉਹ ਤਬਾਹੀ ਵੱਲ ਜਿਹੜਾ ਉਹ ਕਦਮ ਵਧਾ ਸਕਦੀ ਹੈ। ਸੋ ਇਹ ਦੇਸ਼ ਦੀ ਤਬਾਹੀ ਵੱਲ ਕਦਮ ਨਾ ਵਧਾਏ, ਉਹਦੇ ਲਈ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ ਸਰਕਾਰਾਂ ਵੱਲੋਂ। ਇਸ ਲਈ ਅਸੀਂ ਮੰਗ ਕਰਦੇ ਹਾਂ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਮਨਰੇਗਾ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਜਿਹੜਾ ਉਹ ਪਾਸ ਹੋਣਾ ਚਾਹੀਦਾ, ਤਾਂ ਜੋ ਜਿਹੜੇ ਸਾਡੇ ਮਾਪਿਆਂ ਦੀ ਚਿੰਤਾ ਹੈ ਕਿ ਸਾਡੇ ਜਿਹੜੇ ਬੱਚੇ ਅਸੀਂ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਰਹੇ ਹਾਂ ਪ੍ਰਾਈਵੇਟ ਸਕੂਲਾਂ ਕਾਲਜਾਂ ਦੇ ਵਿੱਚ, ਸੋ ਉਹਨਾਂ ਨੂੰ ਕਿਹੜਾ ਆਪਣੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਸਾਫ਼ ਨਹੀਂ ਦਿਖ ਰਿਹਾ, ਕਿਉਂਕਿ ਸਾਫ਼ ਹੈ ਜਦੋਂ ਪਾਸ ਆਊਟ ਹੋ ਜਾਂਦੇ ਨੇ ਤਾਂ ਉਹ ਜਵਾਨੀ ਜਿਹੜੀ ਹੈ ਡਿਗਰੀਆਂ ਲੈ ਕੇ ਖਾਲੀ ਜਿਹੜੀ ਹੈ ਉਹ ਗਲੀਆਂ ਦੇ ਵਿੱਚ ਹੋਰ ਗਲਤ ਰਸਤਿਆਂ ਵੱਲ ਜਿਹੜੀ ਉਹ ਜਾ ਰਹੀ ਹੈ। ਸੋ ਅਸੀਂ ਇਸ ਲਈ ਮੰਗ ਕਰਦੇ ਹਾਂ ਔਰ ਅਸੀਂ ਪੰਜਾਬ ਦੀ ਜਵਾਨੀ ਨੂੰ ਵੀ ਸੱਦਾ ਦੇਣਾ ਚਾਹੁੰਦੇ ਹਾਂ ਕਿ ਆਓ ਇਸ ਲਹਿਰ ਦਾ ਜਿਹੜਾ ਉਹ ਹਿੱਸਾ ਬਣੋ, ਕਿਉਂਕਿ ਸਾਡੇ ਜਿਹੜੇ ਆ ਉਹ ਮੋਢਿਆਂ ਤੇ ਤਿੰਨ ਪੀੜ੍ਹੀਆਂ ਦੀ ਜ਼ਿੰਮੇਵਾਰੀ ਹੈ। ਜਿਹੜਾ ਭਵਿੱਖ ਹੈ ਉਹ ਸਾਡੇ ਮੋਢਿਆਂ ਤੇ, ਜਿਹੜਾ ਤਿੰਨ ਪੀੜ੍ਹੀਆਂ ਦਾ ਜਿਹੜਾ ਭਵਿੱਖ ਸਾਡੇ ਮੋਢਿਆਂ ਤੇ ਹੈ। ਸੋ ਪਹਿਲਾ ਜਿਹੜਾ ਸਾਡਾ ਆਪਣਾ ਭਵਿੱਖ ਸਾਨੂੰ ਜੇ ਉਹ ਸਾਫ਼ ਨਹੀਂ ਦੇਖ ਰਿਹਾ, ਕਿਉਂਕਿ ਸਾਡੀ ਪੱਚੀ ਤੀਹ ਤੀਹ ਸਾਲ ਜਿਹੜੀਆਂ ਉਮਰਾਂ ਨੌਜਵਾਨਾਂ ਦੀ ਹੋ ਗਈਆਂ ਨੇ, ਉਹ ਕੋਈ ਕੰਮ ਧੰਦੇ ਜਿਹੜੇ ਨਹੀਂ ਲੱਗੇ ਹੋਏ। ਸੋ ਦੂਜਾ ਭਵਿੱਖ ਸਾਡੇ ਬੱਚਿਆਂ ਦਾ ਹੈ, ਉਹਨਾਂ ਦਾ ਜਿਹੜਾ ਆਉਣ ਵਾਲਾ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਦਾ ਵੀ ਜੇ ਸਾਡਾ ਭਵਿੱਖ ਨਹੀਂ ਤਾਂ ਉਹਨਾਂ ਦਾ ਵੀ ਜਿਹੜਾ ਭਵਿੱਖ ਉਹ ਸਾਫ਼ ਨਹੀਂ ਹੈ। ਸੋ ਤੀਜਾ ਭਵਿੱਖ ਸਾਡੇ ਮਾਪਿਆਂ ਦਾ, ਜਿਨ੍ਹਾਂ ਨੇ ਪੜ੍ਹਾ ਲਿਖਾ ਕੇ ਜਿਹੜਾ ਉਹ ਸਕੂਲਾਂ ਕਾਲਜਾਂ ਦੇ ਵਿੱਚ ਮਿਹਨਤ ਮਜ਼ਦੂ- ਅ, ਮਿਹਨਤ ਮਜ਼ਦੂਰੀ ਆਪ ਕਰਕੇ ਉਹਨਾਂ ਨੂੰ ਜਿਹੜੇ ਡਿਗਰੀਆਂ ਡਿਪਲੋਮੇ ਜਿਹੜੇ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਕੀਤਾ, ਸੋ ਉਹਨਾਂ ਦਾ ਵੀ, ਸਾਡੇ ਮਾਪਿਆਂ ਦਾ ਵੀ ਜਿਹੜਾ ਭਵਿੱਖ ਉਹ ਸਾਫ਼ ਨਹੀਂ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।